ਅੱਜ ਬਠਿੰਡਾ ਵਿਖੇ ਧਰਨੇ ਉਪਰੰਤ ਮੰਗ ਪੱਤਰ ਲੈਣ ਆਏ ਤਹਿਸੀਲਦਾਰ ਸਾਹਿਬ। ਇਹ ਜਿਹੜਾ ਮੰਗ ਪੱਤਰ ਹੈ, ਇਹ ਅਸੀਂ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਸਿੰਘ ਮਾਨ ਦੇ ਨਾਮ ਤੁਹਾਨੂੰ ਸਪੁਰਦ ਕਰਨ ਜਾ ਰਹੇ ਹਾਂ ਤੇ ਸਾਨੂੰ ਆਸ ਹੈ ਵੀ ਤੁਸੀਂ ਡਿਪਟੀ ਕਮਿਸ਼ਨਰ ਬਠਿੰਡਾ ਦੇ ਰਾਹੀਂ ਇਹ ਭੇਜੋਗੇ। ਇਸ ਦਾ ਵਿਸ਼ਾ ਹੈ ਕਿਸਾਨਾਂ ਦੇ ਹੱਕੀ ਜਨਤਕ ਸੰਘਰਸ਼ਾਂ ਵਿੱਚ ਸ਼ਾਮਲ ਕਿਸਾਨ ਆਗੂਆਂ ਅਤੇ ਹੋਰ ਇਨਸਾਫ ਪਸੰਦ ਲੋਕਾਂ ਉੱਤੇ ਕੀਤੇ ਗਏ ਜਾਬਰ ਪੁਲਿਸ ਹਮਲਿਆਂ ਅਤੇ ਗੁੰਡਾ ਹਮਲਿਆਂ ਵਿਰੁੱਧ ਮੰਗਾਂ ਬਾਰੇ। ਸ਼੍ਰੀਮਾਨ ਜੀ, ਆਪ ਨੂੰ ਪਤਾ ਹੀ ਹੈ ਕਿ ਬੀਤੇ ਦਿਨੀਂ ਚੌਕੇ ਬਠਿੰਡਾ, ਅਖਾੜਾ ਜਗਰਾਉਂ ਅਤੇ ਪੰਜਾਬ ਪੁਲਿਸ ਵੱਲੋਂ ਸੰਗਰੂਰ ਵਿਖੇ ਗੁੰਡਾ ਅਨਸਰਾਂ ਵੱਲੋਂ ਸੰਘਰਸ਼ੀਲ ਟੀਚਰਾਂ, ਕਿਸਾਨਾਂ, ਮਜ਼ਦੂਰਾਂ ਤੇ ਹੋਰ ਕਿਰਤੀ ਲੋਕਾਂ ਉੱਤੇ ਅੰਨ੍ਹੇ ਜ਼ਬਰ ਹੱਲੇ ਕੀਤੇ ਗਏ। ਦਰਜਨਾਂ ਲੋਕਾਂ ਨੂੰ ਜੇਲ੍ਹਾਂ 'ਚ ਡੱਕਿਆ ਗਿਆ। ਔਰਤ ਕਿਸਾਨ ਆਗੂਆਂ ਦੀ ਬੇਕਿਰਕ ਕੁੱਟਮਾਰ ਕੀਤੀ ਗਈ। ਉਹਨਾਂ ਪ੍ਰਤੀ ਜ਼ਾਲਮਾਨਾ ਤੇ ਅਪਮਾਨਜਨਕ ਗੈਰ ਮਨੁੱਖੀ ਵਤੀਰਾ ਜਿਹੜਾ ਉਹ ਅਪਣਾਇਆ ਗਿਆ। ਅਖਾੜਾ ਜਗਰਾਉਂ ਵਿੱਚ ਗੰਭੀਰ ਬਿਮਾਰੀਆਂ ਦਾ ਕਾਰਨ ਬਣਨ ਵਾਲੀ ਫੈਕਟਰੀ ਦਾ ਵਿਰੋਧ ਕਰ ਰਹੇ ਲੋਕਾਂ ਤੇ ਜ਼ਬਰ ਢਾਇਆ ਗਿਆ, ਅਗਾਊਂ ਗ੍ਰਿਫਤਾਰੀਆਂ ਕੀਤੀਆਂ ਗਈਆਂ। ਚੌਕੇ ਬਠਿੰਡਾ ਦੇ ਮਾਮਲੇ ਵਿੱਚ ਪੀੜਤ ਟੀਚਰ ਸਮੇਤ ਦੋ ਦਰਜਨ ਤੋਂ ਵੱਧ ਕਿਸਾਨਾਂ ਤੇ ਪਿੰਡ ਵਾਸੀਆਂ ਨੂੰ ਜੇਲ੍ਹਾਂ ਵਿੱਚ ਅਜੇ ਵੀ ਡੱਕਿਆ ਹੋਇਆ। ਅਜਿਹਾ ਜਾਬਰ ਤਾਨਾਸ਼ਾਹ ਵਤੀਰਾ ਤੁਰੰਤ ਬੰਦ ਕਰਨ, ਜਾਇਜ਼ ਸੰਬੰਧਿਤ ਮੰਗਾਂ ਬਿਨਾਂ ਦੇਰੀ ਦੇ ਲਾਗੂ ਕਰਨ। ਅੱਜ ਅਠਾਈ ਅਪ੍ਰੈਲ ਨੂੰ ਜ਼ਿਲ੍ਹੇ ਦੇ ਕਿਸਾਨਾਂ ਮਜ਼ਦੂਰਾਂ ਵੱਲੋਂ ਡੀਸੀ ਦਫ਼ਤਰ ਬਠਿੰਡਾ ਅੱਗੇ ਜਨਤਕ ਰੋਸ ਪ੍ਰਦਰਸ਼ਨ ਕੀਤਾ ਗਿਆ। ਜ਼ਿਲ੍ਹਾ ਅਧਿਕਾਰੀਆਂ ਲਈ ਆਪ ਜੀ ਨੂੰ ਭੇਜੇ ਜਾ ਰਹੇ ਇਸ ਮੰਗ ਪੱਤਰ ਦਾ ਵੇਰਵਾ ਇਸ ਤਰ੍ਹਾਂ ਹੈ। ਨੰਬਰ ਇੱਕ, ਸੰਘਰਸ਼ੀ ਲੋਕਾਂ ਉੱਪਰ ਜਾਬਰ ਪੁਲਿਸ ਹਮਲੇ ਬੰਦ ਕੀਤੇ ਜਾਣ। ਗੁੰਡਾਗਰਦੀ ਨੂੰ ਨੱਥ ਮਾਰ ਕੇ ਜਨਤਕ ਸੰਘਰਸ਼ ਦਾ ਬੁਨਿਆਦੀ ਜਮਹੂਰੀ ਹੱਕ ਹੈ ਜਿਹੜਾ ਉਹ ਤੁਰੰਤ ਬਹਾਲ ਕੀਤਾ ਜਾਵੇ। ਨੰਬਰ ਦੋ, ਆਦਰਸ਼ ਸਕੂਲ ਚੌਂਕੇ ਦੇ ਨੌਕਰੀਆਂ ਫਾਰਗ ਕੀਤੇ ਗਏ ਟੀਚਰਾਂ ਨੂੰ ਤੁਰੰਤ ਹੈ ਜਿਹੜਾ ਉਹ ਬਹਾਲ ਕੀਤਾ ਜਾਵੇ। ਜੇਲ੍ਹੀਂ ਡੱਕੇ ਹੋਏ ਅਧਿਆਪਕ, ਕਿਸਾਨ, ਵਿਦਿਆਰਥੀ, ਮਾਪੇ ਅਤੇ ਹੋਰ ਇਨਸਾਫ ਪਸੰਦ ਲੋਕਾਂ ਨੂੰ ਬਿਨਾਂ ਸ਼ਰਤ ਤੁਰੰਤ ਰਿਹਾ ਕੀਤਾ ਜਾਵੇ। ਨੰਬਰ ਚਾਰ, ਔਰਤ ਕਿਸਾਨ ਆਗੂਆਂ ਦੀ ਬੇਤਹਾਸ਼ਾ ਕੁੱਟਮਾਰ ਕਰਨ ਅਤੇ ਜ਼ਾਲਮ ਵਤੀਰੇ ਦੇ ਦੋਸ਼ੀ ਪੁਲਿਸ ਅਧਿਕਾਰੀਆਂ ਵਿਰੁੱਧ ਮੁਜਰਮਾਨਾ ਕੇਸ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਨੰਬਰ ਪੰਜ, ਆਦਰਸ਼ ਸਕੂਲ ਚੌਂਕੇ ਦੇ ਧਰਨੇ ਮੌਕੇ ਟੀਚਰ ਸੰਦੀਪ ਸਿੰਘ ਦੀ ਕਾਰ ਵਿੱਚ ਪਏ ਤਰਤਾਲੀ ਹਜ਼ਾਰ ਰੁਪਏ ਫੰਡ, ਦੋ ਸੋਨੇ ਦੇ ਕੰਨ ਟੌਪਸ ਸਮੇਤ ਮੋਬਾਈਲ ਫੋਨ ਫੋਨ ਚੋਰੀ ਕਰਨ ਵਾਲੇ ਦੋਸ਼ੀਆਂ ਗੁਰਪਿਆਰ ਸਿੰਘ ਤੇ ਮਨਜੀਤ ਸਿੰਘ ਚੌਕੇ ਵਿਰੁੱਧ ਮੁਕੱਦਮਾ ਦਰਜ ਕਰਕੇ ਚੋਰੀ ਦੀ ਰਕਮ, ਸੋਨਾ, ਮੋਬਾਈਲ ਆਦਿ ਸਾਰੀਆਂ ਚੀਜ਼ਾਂ ਜੋ ਉਹ ਬਰਾਮਦ ਕਰਵਾਈਆਂ ਜਾਣ। ਨੰਬਰ ਛੇ, ਸੰਘਰਸ਼ ਦੌਰਾਨ ਹਟਾਏ ਗਏ ਨਿੱਜੀ ਸਕੂਲ ਪ੍ਰਬੰਧਕਾਂ ਉੱਤੇ ਸਰਕਾਰੀ ਪੜਤਾਲੀਆ ਰਿਪੋਰਟ ਵਿੱਚ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਅਧੀਨ ਕੇਸ ਦਰਜ ਕੀਤੇ ਜਾਣ। ਆਦਰਸ਼ ਸਕੂਲ ਭੋਪਾਲ ਅਤੇ ਆਦਰਸ਼ ਸਕੂਲ ਬੋਹਾ ਸਮੇਤ ਮਾਲਵਾ ਕਾਲਜ ਆਫ ਇੰਸਟੀਚਿਊਟ ਮਲਕਪੁਰ ਖਿਆਲਾ ਮਾਨਸਾ ਵੀ ਇਹਨਾਂ ਦੇ ਭ੍ਰਿਸ਼ਟ ਪ੍ਰਬੰਧਾਂ ਤੋਂ ਮੁਕਤ ਕੀਤੇ ਜਾਣ। ਨੰਬਰ ਸੱਤ, ਅਖਾੜਾ ਵਿਖੇ ਜਾਨਲੇਵਾ ਪ੍ਰਦੂਸ਼ਣ ਦਾ ਕਾਰਨ ਬਣ ਰਹੀ ਫੈਕਟਰੀ ਬੰਦ ਕਰਾਉਣ ਲਈ ਸ਼ਾਂਤਮਈ ਪੱਕਾ ਜਨਤਕ ਮੋਰਚਾ ਲਾ ਰਹੇ ਕਿਸਾਨਾਂ ਮਜ਼ਦੂਰਾਂ ਤੇ ਅੰਨ੍ਹਾ ਪੁਲਿਸ ਜ਼ਬਰ ਢਾਉਣ ਵਾਲੇ ਦੋਸ਼ੀ ਪੁਲਿਸ ਅਧਿਕਾਰੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਨੰਬਰ ਅੱਠ, ਇੱਥੇ ਤੋੜ ਭੰਨ ਕੀਤੇ ਗਏ ਮੋਰਚੇ ਦਾ ਟੈਂਟ ਦਾ ਮੁਆਵਜ਼ਾ ਦਿੱਤਾ ਜਾਵੇ। ਪੁਲਿਸ ਵੱਲੋਂ ਚੁੱਕੇ ਗਏ ਫਰਿੱਜ, ਕੂਲਰ, ਲੰਗਰ ਦਾ ਸਮਾਨ, ਭਾਂਡੇ, ਰਾਸ਼ਨ, ਟਰਾਲੀਆਂ ਸਹੀ ਸਲਾਮਤ ਵਾਪਸ ਕੀਤੀਆਂ ਜਾਣ। ਨੰਬਰ ਨੌਂ, ਕਿਰਤੀ ਕਿਸਾਨ ਯੂਨੀਅਨ ਯੂਥ ਵਿੰਗ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਨਿਰਭੈ ਸਿੰਘ ਖਾਈ ਤੇ ਕਾਤਲਾਨਾ ਹਮਲਾ ਕਰਨ ਵਾਲੇ ਐਫ ਆਈ ਆਰ ਨੰਬਰ ਦਰਜ ਹੈ ਜੋ ਵਿੱਚ ਨਾਮਜ਼ਦ ਦੋਸ਼ੀਆਂ ਅਤੇ ਅਣਪਛਾਤਿਆਂ ਨੂੰ ਟਰੇਸ ਕਰਕੇ ਫੌਰੀ ਗ੍ਰਿਫਤਾਰ ਕੀਤਾ ਜਾਵੇ। ਉਕਤ ਜਾਇਜ਼ ਹੱਕੀ ਮੰਗਾਂ ਨੂੰ ਤੁਰੰਤ ਪ੍ਰਵਾਨ ਕੀਤੇ ਜਾਣ ਦੀ ਆਸ ਨਾਲ ਜਾਰੀ ਕਰਤਾ ਸੰਯੁਕਤ ਕਿਸਾਨ ਮੋਰਚਾ ਪੰਜਾਬ। ਇਹ ਵੱਖ-ਵੱਖ ਸਾਥੀ ਜੋ ਅੱਜ ਹਾਜ਼ਰ ਹੋਏ ਆ, ਇਹਨਾਂ ਦੇ ਦਸਤਖਤ ਨੇ ਥੱਲੇ, ਤੇ ਇਹ ਜੋ ਮੰਗ ਪੱਤਰ ਅੱਜ ਅਸੀਂ ਤੁਹਾਡੇ ਰਾਹੀਂ ਡੀਸੀ ਦਫ਼ਤਰ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਨੂੰ ਭੇਜੇ ਜਾਣ ਦੀ ਆਸ ਕਰਦੇ ਹਾਂ।